ਮਹਾਰਾਜ ਨੇ ਬਾਣੀ 'ਚ ਜ਼ਿਕਰ ਇਹ ਕੀਤਾ ਹੈ ਕਿ ਜਿਨ੍ਹਾਂ ਦਾ ਗੁਰੂ ਅਗਿਆਨੀ ਹੋਵੇ ਨਾ, ਉਹਦੇ ਫਿਰ ਜਿਹੜੇ ਚੇਲੇ ਹੁੰਦੇ ਨੇ ਉਹ ਵੀ ਅਗਿਆਨੀ ਹੁੰਦੇ ਨੇ, ਕਿਉਂਕਿ ਰਸਤਾ ਦਿਖਾਉਣ ਵਾਲਾ ਅਗਿਆਨੀ ਹੈ ਤੇ ਉਹਦੇ ਜਿਹੜੇ ਚੇਲੇ ਨੇ ਉਹ ਵੀ ਅਗਿਆਨੀ ਹੋਣਗੇ। ਮਹਾਰਾਜ ਕਹਿੰਦੇ, ਗੁਰੂ ਜਿਨ੍ਹਾਂ ਕਾ ਅੰਧਲਾ, ਸਿੱਖ ਵੀ ਅੰਧੇ ਕਰਮ ਕਰੇ, ਕੋਈ ਭਾਣੇ ਚੱਲਣ ਆਪਣੇ, ਨਿਤ ਝੂਠੋ ਝੂਠ ਬੋਲੇ, ਕੂੜ ਕੁਸਤ ਕਮਾਵਦੇ ਪਰ ਨਿੰਦਾ ਸਦਾ ਕਰੇ। ਉਹ ਤਾਂ ਸਦਾ ਦੂਜਿਆਂ ਦੀ ਨਿੰਦਾ ਕਰਦੇ ਨੇ, ਝੂਠ ਬੋਲਦੇ ਨੇ, ਉਹ ਉਹਦੇ ਭਾਣੇ 'ਚ ਨਹੀਂ ਚੱਲਦੇ, ਆਪਣੀਆਂ ਗੱਲਾਂ ਆਪ ਹੀ ਕਰਦੇ, ਭਾਣੇ ਚੱਲਣ ਆਪਣੇ, ਉਹ ਤਾਂ ਆਪਣੇ ਭਾਣੇ ਚੱਲਣ ਵਾਲੇ। ਅਗਿਆਨੀ ਨੂੰ ਮੰਨੀ ਵੀ ਜਾਂਦੇ ਨੇ ਕਿ ਗੁਰੂ ਹੈ, ਪਰ ਉਹਦੀ ਗੱਲ ਵੀ ਨਹੀਂ ਮੰਨਦੇ। ਮਹਾਰਾਜ ਕਹਿੰਦੇ ਉਹ ਖੁਦ ਅਗਿਆਨੀ ਹੈ ਨਾ, ਅਗਿਆਨੀ ਬੰਦਾ ਕਿਵੇਂ ਦੂਸਰੇ ਦਾ ਅਗਿਆਨ ਦੂਰ ਕਰ ਸਕਦਾ ਹੈ, ਕਿਵੇਂ ਕਿਸੇ ਨੂੰ ਗਿਆਨ ਦੇ ਸਕਦਾ ਹੈ? ਗਿਆਨ ਵਾਲਾ ਹੀ ਗਿਆਨ ਦਿੰਦਾ ਹੁੰਦਾ ਹੈ, ਅਗਿਆਨੀ ਕਦੇ ਵੀ ਗਿਆਨ ਨਹੀਂ ਦੇ ਸਕਦਾ। ਇਹ ਚੇਤੇ ਰੱਖਣਾ ਚਾਹੀਦਾ। ਆਤਮਾ ਆਤਮਾ ਨੂੰ ਰਸਤਾ ਦਿਖਾ ਸਕਦੀ ਹੈ, ਸਰੀਰ ਸਰੀਰ ਨੂੰ ਰਸਤਾ ਦਿਖਾ ਸਕਦਾ ਹੈ, ਸਰੀਰ ਆਤਮਾ ਨੂੰ ਰਸਤਾ ਨਹੀਂ ਦਿਖਾ ਸਕਦਾ। ਇਹ ਜਿਹੜੇ ਦੇਹਧਾਰੀ ਆਪਣੇ ਆਪ ਨੂੰ ਸਰੀਰਧਾਰੀ ਕਹਿੰਦੇ ਨੇ ਕਿ ਅਸੀਂ ਗੁਰੂ ਹੈ, ਸਰੀਰ ਨੇ, ਤਨ ਨੇ, ਇਹ ਕਿਸੇ ਵੀ ਉਸ ਬੰਦੇ ਦੀ ਆਤਮਾ ਨੂੰ ਰਸਤਾ ਨਹੀਂ ਦਿਖਾ ਸਕਦੇ ਜਿਹੜੀ ਆਤਮਾ ਪਰਮਾਤਮਾ ਤੱਕ ਪਹੁੰਚਣੀ। ਸਰੀਰ ਸਰੀਰ ਨੂੰ ਦੱਸੇਗਾ, ਆਤਮਾ ਆਤਮਾ ਨੂੰ ਰਸਤਾ ਦੱਸੇਗਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ੀ ਨਾ, ਤਾਂ ਮਹਾਰਾਜ ਨੇ ਇਹ ਬਚਨ ਕੀਤਾ ਹੈ ਕਿ ਇਹ ਸਾਡੀ ਆਤਮਾ ਹੈ, ਤਾਂ ਕਿ ਤੁਹਾਡੀ ਆਤਮਾ ਨੂੰ ਇਹਨੇ ਉਹ ਪਰਮਾਤਮਾ ਤੱਕ ਲੈ ਕੇ ਜਾਣਾ ਹੈ। ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ। ਮੇਰੀ ਆਤਮਾ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ। ਮਹਾਰਾਜ ਕਹਿੰਦੇ ਉਹ ਜੋਤ ਜਿਹੜੀ ਧੁਰ ਦਰਗਾਹ ਤੋਂ ਪਾਈ ਤੇ ਸਰੀਰ ਭਾਈ ਪੰਥ ਵਿੱਚ। ਮਹਾਰਾਜ ਦਾ ਧੰਨ ਗੁਰੂ ਗੋਬਿੰਦ ਸਿੰਘ ਦੇ ਬਚਨ, ਸਾਡੀ ਆਤਮਾ ਨੂੰ ਰਸਤਾ ਇਸ ਆਤਮਾ ਨੇ ਦਿਖਾਉਣਾ ਹੈ। ਭਾਵ ਗੁਰਬਾਣੀ ਨੇ ਸਾਨੂੰ ਗਿਆਨ ਦੇਣਾ ਹੈ, ਰੱਬ ਤੱਕ ਲੈ ਕੇ ਜਾਣਾ ਹੈ। ਸਤਿਗੁਰੂ ਕਹਿੰਦੇ ਗੁਰਬਾਣੀ ਇਸ ਜੱਗ ਮੈਂ ਚਾਨਣ ਕਰਮ ਬਸੀ ਮਨ, ਇਹਨੇ ਸਾਨੂੰ ਰਸਤਾ ਦਿਖਾਣਾ ਹੈ। ਜਿਹੜਾ ਵਿਚਾਰਾ ਭੋਲਾ ਭਾਲਾ ਬੰਦਾ ਕਿਸੇ ਸਰੀਰਾਂ ਨੂੰ ਇਹ ਗੁਰੂ ਮੰਨੀ ਜਾਂਦਾ ਹੈ ਕਿ ਇਹ ਜੀ ਗੁਰੂ ਹੈ, ਉਹ ਕਦੇ ਵੀ ਆਪਣੇ ਜੀਵਨ ਨੂੰ ਸਫਲ ਨਹੀਂ ਕਰ ਸਕਿਆ, ਕਿਉਂਕਿ ਸਰੀਰ ਆਤਮਾ ਨੂੰ ਰਸਤਾ ਨਹੀਂ ਦਿਖਾ ਸਕਦਾ। ਸਾਡੇ ਸਰੀਰ ਨੇ ਰੱਬ ਦੀ ਦਰਗਾਹ 'ਚ ਨਹੀਂ ਜਾਣਾ, ਸਾਡੀ ਆਤਮਾ ਨੇ ਜਾਣਾ ਹੈ। ਸਰੀਰ ਤੇ ਇੱਥੇ ਹੀ ਰਹਿ ਜਾਣਾ, ਭਾਵੇਂ ਕੋਈ ਗੁਰੂ, ਪੀਰ, ਪੈਗੰਬਰ ਆਦਿ ਹੈ, ਸਭ ਇੱਥੇ ਆਪਣਾ ਤਨ ਛੱਡ ਕੇ ਗਏ, ਕੋਈ ਆਪਣਾ ਸਰੀਰ ਨਾਲ ਨਹੀਂ ਲੈ ਕੇ ਗਿਆ, ਨਾ ਲਿਜਾ ਸਕੇ।
ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦਾ ਬਚਨ ਹੈ। ਮਹਾਰਾਜ ਕਹਿੰਦੇ, ਜਾਗ ਲਿਓ ਰੇ ਮਨਾ ਜਾਗ ਲਿਓ, ਕਹਾਂ ਗਾਪ ਤੋ ਸੋਇਆ, ਜੋ ਧਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਗੁਰੂ ਤੇਗ ਬਹਾਦਰ ਜੀ ਕਹਿੰਦੇ, ਸੁਚੇਤ ਹੋਏ ਬੰਦੇ, ਆਹ ਸਰੀਰ ਨਾਲ ਜਿਹਦੀਆਂ ਤੂੰ ਲੋੜਾਂ ਪੂਰੀਆਂ ਕਰੀ ਜਾਂਦਾ, ਤੇਰੇ ਨਾਲ ਪੈਦਾ ਹੋਇਆ, ਇਹ ਤੇਰੇ ਨਾਲ ਨਹੀਂ ਜਾਣਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਸੁਚੇਤ ਹੋ। ਇਸ ਕਰਕੇ ਇਹਨਾਂ ਦੇਹਾਂ ਵਿੱਚੋਂ ਨਿਕਲ ਕੇ ਨਾ ਪਰਮਾਤਮਾ ਅਕਾਲ ਪੁਰਖ ਦਾ ਨਾਮ ਜਪ, ਇਹਨਾਂ ਦੇਹਾਂ ਨੂੰ ਗੁਰੂ ਨਾ ਮੰਨ। ਭਾਈ ਗੁਰਦਾਸ ਕਹਿੰਦੇ ਜੇ ਤੂੰ ਇਹਨਾਂ ਨੂੰ ਮੰਨਦਾ ਨਾ ਫਿਰ ਤਾਂ ਮਨਮੁਖ ਹੈ। ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਮੰਦੇ ਦਾ ਬੰਦਾ। ਕਹਿੰਦੇ ਜਿਹੜਾ ਬੰਦੇ ਦਾ ਬੰਦਾ ਬਣਿਆ ਬੈਠਾ ਨਾ, ਭਾਵ ਬੰਦਾ ਬੰਦੇ ਨੂੰ ਇਹ ਗੁਰੂ ਮੰਨੀ ਜਾਂਦਾ ਹੈ। ਭਾਈ ਗੁਰਦਾਸ ਕਹਿੰਦੇ ਤਾਂ ਮਨਮੁਖ ਬੰਦਾ ਹੈ, ਉਹਨੂੰ ਮਨਮੁਖ ਕਿਹਾ ਹੈ, ਉਹਦਾ ਜੀਵਨ ਕਦੇ ਵੀ ਸਫਲ ਨਹੀਂ ਹੋਏਗਾ, ਕਿਉਂਕਿ ਸਰੀਰ ਦੇ ਵਿੱਚ ਤਾਂ ਸਭ ਕੁਝ ਹੀ ਹੈ ਭਾਈ, ਵਿਸ਼ੇ ਵਿਕਾਰ ਆਦਿ ਮਾਇਆ ਇਹਨੂੰ ਵਿਆਪਦੀ ਹੈ ਵਿਚਾਰੇ ਨੂੰ, ਇਹਦੇ ਵਿੱਚ ਤਾਂ ਸਭ ਕੁਝ ਹੀ ਹੈ। ਗੁਰੂ ਤਾਂ ਉਹ ਹੈ ਜਿਹੜਾ ਆਪ ਨਿਰਲੇਪ ਹੈ ਤੇ ਸਾਨੂੰ ਨਿਰਲੇਪ ਕਰੇਗਾ। ਆਪ ਮੁਕਤ ਮੋਹਿ ਤਾਰੇ, ਇਸ ਕਰਕੇ ਕਿਹਾ ਨਾ ਮਹਾਰਾਜ ਕਹਿੰਦੇ ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਮੈਂ ਇਹੋ ਜਿਹੇ ਗੁਰੂ ਤੋਂ ਬਾਰੇ ਬਾਰੇ ਜਾਂਦਾ ਕਿ ਆਪ ਨਿਰਲੇਪ ਹੈ, ਆਪ ਮੁਕਤ ਹੈ ਤੇ ਸਾਨੂੰ ਤਾਰੇਗਾ ਭਾਈ। ਜੇ ਕਿਤੇ ਇਹਨਾਂ ਦੇ ਵਿੱਚ ਹੀ ਵਿਚਾਰਾ ਫਸ ਗਿਆ ਨਾ, ਤੇ ਬੁੱਲੇ ਸ਼ਾਹ ਨੇ ਇੱਕ ਬੋਲ ਆਖਿਆ, ਬੁੱਲ੍ਹਾ ਕਹਿੰਦਾ ਅੰਧੇ ਕੋ ਅੰਧਾ ਮਿਲ ਗਿਆ ਰਾਹ ਬਤਾਵੇ ਕੌਣ। ਕਹਿੰਦੇ ਅੰਧੇ ਨੂੰ ਅੰਧਾ ਮਿਲਿਆ ਹੋਇਆ ਰਾਹ ਕੌਣ ਦੱਸ ਸਕਦਾ? ਨਹੀਂ ਦੱਸ ਸਕਦਾ, ਭਟਕ ਗਿਆ ਵਿਚਾਰਾ ਬੰਦਾ। ਕਹਿੰਦੇ ਇਹ ਤਾਂ ਅੰਧੇ ਨੇ ਵਿਚਾਰੇ ਅਗਿਆਨੀ ਨੇ, ਤੇ ਤੂੰ ਵੀ ਅਗਿਆਨੀ ਹੈ, ਅਗਿਆਨੀ ਉਹਦੇ ਨਾਲ ਜਾ ਕੇ ਮਿਲ ਗਿਆ, ਅੰਧੇ ਨੂੰ ਅੰਧਾ ਮਿਲ ਗਿਆ, ਰਾਹ ਕੌਣ ਦੱਸੇਗਾ? ਬੁੱਲੇ ਸ਼ਾਹ ਕਹਿੰਦੇ ਕੋਈ ਵੀ ਨਹੀਂ ਦੱਸ ਸਕਦਾ। ਉੱਥੇ ਆ ਜਿੱਥੋਂ ਕੁਝ ਚਾਨਣ ਮਿਲਦਾ ਹੈ, ਗਿਆਨ ਮਿਲਦਾ ਹੈ। ਗੁਰੂ ਦਾ ਅਰਥ ਹੀ ਹੁੰਦਾ ਹੈ ਕਿ ਜਿਹੜਾ ਸਾਡੀ ਅਗਿਆਨਤਾ ਦੇ ਹਨੇਰੇ ਨੂੰ ਖਤਮ ਕਰਕੇ ਸਾਨੂੰ ਗਿਆਨ ਬਖਸ਼ ਦੇਵੇ ਨਾ, ਉਹਨੂੰ ਗੁਰੂ ਕਹਿੰਦੇ ਨੇ। ਗੋ ਦਾ ਅਰਥ ਹੈ ਹਨੇਰਾ, ਗੁਰੂ ਦਾ ਅਰਥ ਹੈ ਪ੍ਰਕਾਸ਼। ਕਿ ਜਿਹੜਾ ਸਾਡੀ ਅਗਿਆਨਤਾ ਦੇ ਹਨੇਰੇ ਨੂੰ ਖਤਮ ਕਰ ਦੇਵੇ, ਨਿਕਲ ਜਾਵੇ, ਖਤਮ ਕਰ ਦੇਵੇ ਤੇ ਸਾਨੂੰ ਗਿਆਨ ਦੇ ਦੇਵੇ ਅੰਦਰ ਦਾ ਨਾ, ਉਹਨੂੰ ਗੁਰੂ ਕਹਿੰਦੇ ਹੁੰਦੇ। ਉਹ ਸੱਚਾ ਗੁਰੂ ਹੈ ਤੇ ਸਦੀਵੀ ਹੈ। ਤੇ ਮਹਾਰਾਜ ਕਹਿੰਦੇ ਸੋ ਗੁਰ ਕਰੋ ਜੇ ਬਹੁਰ ਨਾ ਕਰ, ਕਹਿੰਦੇ ਉਹਨੂੰ ਗੁਰੂ ਬਣਾ ਜਿਹੜਾ ਇੱਕ ਵਾਰ ਧਾਰ ਲਿਆ, ਸਦੀਵੀ ਹੈ, ਸਦਾ ਹੈ, ਰਹਿੰਦੀ ਦੁਨੀਆ ਤੱਕ ਰਹਿਣਗੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹਨੂੰ ਗੁਰੂ ਬਣਾ ਜੇ ਜੀਵਨ ਸਫਲ ਕਰਨਾ ਆਪਣਾ। ਇਹਦੀ ਬਾਣੀ ਨੇ ਤੇਰਾ ਜੀਵਨ ਸਫਲ ਕਰਨਾ ਹੈ।